3.5 ਕਿਲੋ ਆਟਾ।
ਕੀ ਕਰਨ ਲੱਗੇ, ਤੁਹਾਨੂੰ ਦੱਸਦੇ ਆਂ। ਤੇ ਫਰੈਂਡ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਅਸੀਂ ਆਏ ਹਾਂ ਪੱਟੀ ਸ਼ਹਿਰ 'ਚ।
ਪਾਣੀਆਂ ਵੇਖ ਸਕਦੇ ਕਿੱਧਰ ਨੂੰ
ਤੇ ਆ ਦੇਖ ਸਕਦੇ ਕਿੱਥੇ ਆਏ ਆਪਾਂ, ਤੁਹਾਨੂੰ ਦੱਸਦੇ ਹਾਂ ਅੱਗੇ ਅੱਗੇ ਜਾ ਕੇ। ਸਾਡੀ ਵੀਡੀਓ ਤੇ ਬਣੇ ਰਹੋ, ਤਾਂ ਦੱਸਦੇ।
ਉਹ ਖਾਈਏ ਡਬਲ ਰੋਟੀਆਂ।
ਪੈਟੀਆਂ ਬਣਦੀਆਂ ਇੱਥੇ। ਤੇ ਅਸੀਂ ਆਏ ਹਾਂ ਬਿਸਕੁਟ ਬਣਵਾਉਣ ਤੇ ਤੁਹਾਨੂੰ ਦੱਸਦੇ ਹਾਂ ਸਾਰਾ ਪ੍ਰੋਸੈਸ।
ਬਿਸਕੁਟਾਂ ਦਾ।
ਹਾਂ, ਇਹ ਸ਼ਾਪ ਤੇ ਬੜੀ ਪੁਰਾਣੀ ਸ਼ਾਪ ਹੈ ਤੇ ਬਿਸਕੁਟ
ਤੇ ਬਹੁਤ ਪੁਰਾਣੀ ਸ਼ਾਪ ਆ ਬਿਸਕੁਟ ਦੀ। ਉੱਤੇ ਮਸ਼ੀਨ ਲੱਗੀ ਹੋਈ ਆ।
ਹਾਂ, ਉੱਤੇ ਗਏ ਸੀ ਤੇ ਉਹ ਕਹਿੰਦੇ ਸੀ ਉਹਨਾਂ ਨੂੰ ਕੋਈ ਆਰਡਰ ਆਇਆ ਹੁਣ, ਪੈਟੀਆਂ ਵਗੈਰਾ ਮੇਰੇ ਖਿਆਲ ਬਣਾਉਣ ਡਏ ਸੀ। ਆ ਦੇਖ ਸਕਦੇ ਜੀ ਤੇ
ਪੈਟੀਆਂ, ਡਬਲ ਰੋਟੀਆਂ।
ਹਾਂ।
ਬਿਸਕੁਟ, ਰਸ, ਸਭ ਕੁਝ ਬਣਦਾ ਇੱਥੇ।
ਤੇ ਕਹਿੰਦੇ ਅੱਧਾ ਘੰਟਾ ਵੇਟ ਕਰੋ, ਫਿਰ ਦੱਸਦੇ।
ਅੱਧਾ ਘੰਟਾ ਵੇਟ ਕਰੋ ਤੇ ਫਿਰ ਅੱਧੇ ਘੰਟੇ ਤੁਹਾਨੂੰ ਮਿਲਦੇ ਆ।
ਪਹਿਲਾਂ ਜਦੋਂ ਅਸੀਂ ਉੱਪਰ ਗਏ ਤੇ ਉਹਨਾਂ ਨੇ ਸਾਨੂੰ ਵੇਟ ਕਰਨ ਨੂੰ ਕਿਹਾ 2 ਘੰਟੇ, ਕਿਉਂਕਿ ਉਹਨਾਂ ਦਾ ਆਪਦਾ ਕੰਮ ਚੱਲਦਾ ਪਿਆ ਸੀ, ਪੈਟੀਆਂ ਬਣਾਉਂਦੇ ਪਏ ਸੀ, ਡਬਲ ਰੋਟੀਆਂ, ਤੇ ਇੰਨੇ ਗਾਹਕ ਜ਼ਿਆਦਾ ਆ ਗਏ। ਇਸ ਕਰਕੇ ਨਾ ਅਸੀਂ ਵੀਡੀਓ ਬਣਾ ਜ਼ਰੂਰ ਲਈ ਤੇ ਪਰ ਵੋਇਸ ਓਵਰ ਕਰ ਲਈ, ਕਿਉਂਕਿ ਮਸ਼ੀਨਾਂ ਚੱਲਦੀਆਂ, ਆਵਾਜ਼ ਬੜੀ ਸੀ, ਤਾਂ ਕਰਕੇ ਵੋਇਸ ਓਵਰ ਕਰਨੀ ਪਈ ਆ। ਦੇਖੋ, ਆਪਾਂ ਨਾ ਦੁੱਧ ਘਰੋਂ ਨਹੀਂ ਸੀ ਲੈ ਕੇ ਗਏ, ਫਿਰ ਉਹਨਾਂ ਨੇ ਸਾਨੂੰ ਕਿਲੋ ਦੁੱਧ ਦਿੱਤਾ ਮੁੱਲ। ਲੋਕ ਕਈ ਨਾ ਮੈਂ ਦੇਖਿਆ ਆਪਣਾ ਦੁੱਧ ਘਰੋਂ ਲੈ ਕੇ ਆਏ ਸੀ ਮੱਝ ਗਾਂ ਦਾ ਨਿੱਕੀ ਜਿਹੀ ਡੋਲਣੀ 'ਚ, ਤੇ ਇੱਥੇ ਕਿਲੋ ਦੁੱਧ ਉਹਨਾਂ ਨੇ ਸਾਡੇ ਕੋਲ ਮੰਗਾਇਆ। 1.5 ਕਿਲੋ ਘਿਓ 'ਚ ਅਸੀਂ 3 ਕਿਲੋ ਆਟਾ ਤੇ ਕਿਲੋ ਦੁੱਧ ਤੇ 1.5 ਕਿਲੋ ਪਾਈ ਸੀ ਉਹਨਾਂ ਨੇ ਬੂਰਾ ਖੰਡ, ਉਹ ਵੀ ਉਹਨਾਂ ਕੋਲ ਰੱਖੀ ਹੋਈ ਸੀ। ਸਾਡੇ ਕੋਲ ਲਾਸਟ ਵਿੱਚ ਉਹਨਾਂ ਦੁੱਧ ਦੇ ਖੰਡ ਦੇ ਪੈਸੇ ਲੈ ਲਏ ਜਿੰਨੇ ਬਣੇ, ਬਣਵਾਈ ਦੇ ਵੀ। ਤੇ ਆਹ ਦੇਖ ਲਓ, ਇਹਨਾਂ ਨੇ ਨਾ ਟਰਨ ਬਾਏ ਟਰਨ ਤੁਹਾਨੂੰ ਆਵਾਜ਼ ਮਾਰੀ ਜਾਣੀ, ਆ ਜਾਓ ਤੁਹਾਡੇ ਬਿਸਕੁਟ ਬਣਾਉਂਦੇ ਆ ਤੇ ਲਾਗੇ ਆ ਕੇ ਸਮਾਨ ਪਵਾ ਲਓ, ਕੋਈ ਧੋਖਾ ਨਹੀਂ, ਕੁਝ ਨਹੀਂ। ਆਹ ਦੇਖ ਲਓ, ਆਹ ਤੋਲਿਆ ਨਹੀਂ ਨਾ ਇਹਨਾਂ ਨੇ ਖੰਡ, ਦੁੱਧ, ਤੁਹਾਡਾ ਘਿਓ, ਤੁਹਾਡਾ ਆਟਾ, ਉਹਦੇ ਹਿਸਾਬ ਨਾਲ ਇੱਕ ਇੱਕ ਜੀਅ ਨੂੰ ਇਹ ਟੇਬਲ 'ਤੇ ਆਵਾਜ਼ ਮਾਰੀ ਜਾਂਦੇ ਨੇ ਤੇ ਨਾਲ ਨਾਲ ਦੀ ਬਿਸਕੁਟ ਦਾ ਆਟਾ ਗੁੰਨਣ ਲਈ ਉਹ ਮਸ਼ੀਨ ਦੇ ਵਿੱਚ ਪਾਈ ਜਾਂਦੇ ਨੇ। ਮੈਂ ਵੀ ਨਾ ਫਸਟ ਟਾਈਮ ਦੇਖਿਆ, ਅੱਗੇ ਬਣਵਾ ਲਿਆਂਦੇ ਹੁੰਦੇ, ਮੈਂ ਕਿਹਾ ਕਿ ਮੈਂ ਵੀ ਜਾਵਾਂਗੀ, ਦੇਖਾਂਗੀ। ਆ ਦੇਖਿਓ, ਹੁਣ ਇੱਥੇ ਬਣਾ ਰਹੇ ਨੇ ਆਟਾ, ਵਿੱਚ ਪਾਉਂਦੇ ਨੇ ਬਰਫ਼, ਬਰਫ਼, ਬੇਕਿੰਗ ਸੋਡਾ, ਆਟਾ, ਘਿਓ, ਖੰਡ, ਸਾਰਿਆਂ ਨੂੰ ਪਾ ਕੇ ਤੇ ਇੱਕ ਉਹਦਾ ਆਟਾ ਤਿਆਰ ਕਰ ਲੈਂਦੇ, ਡੋ ਜਿਹਨੂੰ ਅਸੀਂ ਕਹਿੰਦੇ ਹਾਂ। ਤੇ ਉਹ ਫਿਰ ਬਾਅਦ 'ਚ ਆ ਦੇਖੋ, ਆਹ ਜਿਹੜੀ ਮਸ਼ੀਨ 'ਤੇ ਮੁੰਡਾ ਬੈਠਾ ਨਾ ਯੈਲੋ ਟੀ ਸ਼ਰਟ ਵਾਲੇ, ਫਿਰ ਇਹਨਾਂ ਨੇ ਬਿਸਕੁਟ ਬਣਾਉਣ ਲਈ ਆਪਣੇ ਉਹਨਾਂ ਦਾ ਮਸ਼ੀਨ ਰੱਖੀ ਹੈ, ਮਸ਼ੀਨ ਰਾਹੀਂ ਬਣਾਈ ਜਾਂਦੇ ਨੇ। ਤੁਹਾਨੂੰ ਦਿਖਾਉਂਦੇ ਹਾਂ। ਆ ਦੇਖਿਓ, ਇਹਨਾਂ ਨੂੰ ਪੂਰਾ ਐਨ ਫਿੱਟ ਨਾਲ ਕੱਸ ਲੈਣਾ ਆਟੇ ਨੂੰ, ਦੱਬੀ ਜਾਣਾ ਹੈ ਤੇ ਨੀਚੇ ਉਹ ਸ਼ੇਪ ਨਾਲ ਬਿਸਕੁਟ ਨਿਕਲੀ ਜਾਣੇ ਤੇ ਟਰੇਆਂ 'ਚ ਰੱਖੀ ਜਾਣੇ ਤੇ ਫਿਰ ਇਹਨਾਂ ਨੂੰ ਓਵਨ 'ਚ ਪਕਾਉਣਗੇ।
ਜਦੋਂ ਇੱਕ ਦਾ ਬਣਾ ਲਿਆ, ਫਿਰ ਉਹਨਾਂ 'ਚ ਦੂਸਰੇ ਨੂੰ ਆਵਾਜ਼ ਮਾਰ ਲੈਣੀ, ਉਹਦਾ ਆਟਾ ਗੁੰਨ ਲੈਣਾ। ਇਸ ਤਰ੍ਹਾਂ ਕਰਕੇ ਇੱਥੇ ਹੁਣ ਪਹਿਲਾਂ ਬਣਦੇ ਪਏ ਸੀ, ਪਹਿਲਾਂ ਸਾਡੀ ਵਾਰੀ ਆਈ ਸੀ ਤੇ ਬਿਸਕੁਟ ਬਣਦੇ ਪਏ ਸੀ ਸਾਡੇ, ਦੇਖ ਸਕਦੇ ਜੇ। ਇਹ ਵੀ ਅਸੀਂ ਤਾਂ ਬਣਾਏ ਨੇ, ਮੇਰੇ ਬੇਟੇ ਦੇ ਪੇਪਰ ਸੀ ਤੇ ਉਹ ਕਹਿੰਦਾ ਸੀ, ਮੈਂ ਨਾ ਮੰਮਾ ਸਵੇਰੇ ਉੱਠ ਜਿਆ ਕਰੂੰਗਾ ਨਾਲੇ ਤੇ ਸਪਟ ਬਿਸਕੁਟ ਖਾ ਲਿਆ ਕਰੂੰਗਾ, ਨਾਲੇ ਮੈਂ ਪੜ੍ਹ ਲਿਆ ਕਰੂੰਗਾ। ਤੇ ਫਿਰ ਟਾਈਮ ਸਵੇਰੇ ਓਨਾ ਕੁ ਹੁੰਦਾ ਕਿ ਬੱਚਾ ਰੋਟੀ ਖਾ ਕੇ ਨਹੀਂ ਜਾਂਦਾ, ਤੇ ਉਹਨੂੰ ਅਸੀਂ ਬਣਵਾ ਕੇ ਦਿੱਤੇ ਸੀ ਬਿਸਕੁਟ। ਆਹ ਦੇਖਿਓ, ਆਹ ਮਸ਼ੀਨ ਹੈ ਨਾ ਜਿਹੜੀ, ਇਹਨੂੰ ਨੀਚੇ ਨਾ ਬਿਲਕੁਲ ਫਿੱਟ ਕਰ ਲੈਣਾ ਹੈ ਤੇ ਬਾਅਦ 'ਚੋਂ ਟਰੇਆਂ 'ਚ ਪਾ ਪਾ ਕੇ ਰੱਖੀ ਜਾਣਾ ਹੈ। ਦੋ ਜਾਣਿਆਂ ਦੇ, ਮੇਰੇ ਖਿਆਲ ਦੋ ਜਾਣਿਆਂ ਦੇ ਇੱਕ ਵਾਰੀ ਓਵਨ 'ਚ ਰੱਖ ਦਿੰਦੇ ਸੀ, ਨਿਸ਼ਾਨੇ ਕੋਈ ਰੱਖ ਲੈਂਦੇ ਸੀ, ਜਿਹੜੇ ਹੱਥ ਨਾਲ ਪੰਜ ਸੱਤ ਆਟਾ ਥੋੜ੍ਹਾ ਜਿਹਾ ਬਚਦਾ ਸੀ ਨਾ, ਉਹਦੇ ਬਿਸਕੁਟ ਤੇ ਬਹੁਤ ਜ਼ਿਆਦਾ ਸਵਾਦ ਹੁੰਦੇ ਨੇ, ਹੈਲਥੀ ਹੁੰਦੇ ਨੇ, ਵਧੀਆ ਹੁੰਦੇ। ਜੋ ਬਾਜ਼ਾਰ 'ਚ ਬੱਚੇ ਖਾਂਦੇ ਨੇ, ਉਹਨਾਂ ਨਾਲ ਤੇ ਮੈਂ ਕਹਿੰਦੀ ਕਿਤੇ ਜ਼ਿਆਦਾ ਵਧੀਆ ਹੁੰਦੇ ਨੇ। ਆਹ ਦੇਖਿਓ, ਇੱਧਰ ਇਹਨਾਂ ਸਾਰੇ ਬਣਾ ਕੇ ਟਰੇਆਂ ਭਰ ਲੈਣੀਆਂ। ਇੱਕ ਜਣਾ ਆਟਾ ਬਣਾਉਂਦਾ ਸੀ ਤੇ ਦੋ ਜਣੇ ਤੇ ਬਿਸਕੁਟ ਤੇ ਇੱਕ ਭਾਈ ਰੱਖਿਆ ਸੀ ਇਹਨਾਂ ਨੇ ਓਵਨ 'ਚ। ਚਾਰ ਜਾਣਿਆਂ ਨੇ, ਮੇਰੇ ਖਿਆਲ ਘੱਟੋ ਘੱਟ 7-8 ਜਾਣੇ ਹੋਣੇ ਆ ਤੇ ਜਿਨ੍ਹਾਂ ਦੇ ਇਹਨਾਂ ਨੇ ਬਿਸਕੁਟ ਬਣਾਉਣੇ ਸੀ। ਸਭ ਆਪੋ ਆਪਣਾ ਸਮਾਨ ਲੈ ਕੁਝ ਬੈਠੇ, ਕੋਈ ਨੀਚੇ ਸੀ, ਕਿਸੇ ਦੀ ਵਾਰੀ ਆ ਰਹੀ ਸੀ ਤੇ ਖੜ੍ਹ ਜਾਂਦੇ ਆ। ਆ ਇਹਨਾਂ ਦੀ ਓਵਨ ਵਾਲੀ ਮਸ਼ੀਨ ਜਿਹ 'ਚ ਬਣਾਉਣਗੇ। ਅੱਗੇ ਮੈਂ ਸੁਣਿਆ ਅੱਗੇ ਨਾ ਤਲਦੇ ਹੁੰਦੇ ਸੀ ਘਿਓ 'ਚ, ਤੇਲ 'ਚ, ਹੁਣ ਨਹੀਂ, ਪਰ ਨਾ ਦੇਖ ਲਓ ਕਿੰਨਾ ਵਧੀਆ ਕੰਮ ਹੈ। ਆ ਟਰੇਆਂ 'ਚ ਲਾ ਦਿੱਤੀ ਇਹਨਾਂ ਸੈਟਿੰਗ ਕਰਕੇ ਹੈ ਨਾ। ਇੱਕ ਉਹ ਨੀਚੇ ਟਰੇ ਰੱਖ ਲਈ ਨਾ, ਉਹਦੇ ਮੁਤਾਬਿਕ ਉਹਨਾਂ ਨੂੰ ਪਤਾ ਹੈ ਇੱਕ ਗਾਹਕ ਦੇ ਇੰਨੇ ਬਿਸਕੁਟ ਆ। ਉਹ ਟਰੇ ਉਹਨਾਂ ਨੂੰ ਬਾਅਦ 'ਚ ਲਾਉਣੀ, ਪਹਿਲਾਂ ਉੱਪਰਲੀਆਂ ਲਾ ਲੈਣੀਆਂ, ਸਿਰਫ ਉਹਨਾਂ ਨੂੰ ਪਤਾ ਲੱਗ ਜਾਂਦਾ ਹੈ। 1 ਕਿਲੋ ਘਿਓ 'ਚ 4 ਕਿਲੋ ਬਿਸਕੁਟ ਤਿਆਰ ਹੁੰਦੇ ਨੇ ਤੇ 1.5 ਕਿਲੋ ਘਿਓ 'ਚ ਸਾਡੇ 6 ਕਿਲੋ ਤਿਆਰ ਹੋਏ ਸੀ। ਦੇਖ ਸਕਦੇ ਜੀ ਉਹਨਾਂ ਦਾ ਪ੍ਰੋਸੈਸ। ਬਾਅਦ 'ਚ ਜਦੋਂ ਸਾਡੇ ਬਿਸਕੁਟ ਬੇਕਿੰਗ ਹੋ ਜਾਂਦੇ ਨਾ, ਓਵਨ 'ਚ ਪੱਕ ਜਾਂਦੇ ਨੇ, ਆਹ ਮਸ਼ੀਨ 'ਚ ਇਹਨਾਂ ਰੱਖਦੇ ਨੇ ਤੇ ਸਾਨੂੰ ਫਿਰ ਉਹ ਮਸ਼ੀਨ ਹਾਰਨ ਜਿਹਾ ਮਾਰਦੀ, ਹੂਟਰ ਜਿਹਾ, ਜਿਸ ਨਾਲ ਇਹਨਾਂ ਨੂੰ ਪਤਾ ਚੱਲ ਜਾਂਦਾ ਕਿ ਸਾਡੇ ਆ ਕਿਸੇ ਦਾ ਘਿਓ ਨਾ ਜੰਮਿਆ ਹੋਇਆ ਬੜਾ ਸੀ ਤੇ ਇਹਨਾਂ ਨੇ ਉਹਦੇ ਵੀ ਉੱਥੇ ਰੱਖ ਦਿੱਤਾ ਕਿ ਘਿਓ ਪਿਘਲ ਜੇ ਤੇ ਛੇਤੀ ਨਿਕਲ ਜਾਏ ਡੱਬੇ 'ਚੋਂ। ਪੈਟੀਆਂ ਬਣੀਆਂ ਹੋਈਆਂ ਸੀ। ਇਹ ਮੇਰੇ ਖਿਆਲ ਅਗਲੇ ਦੁਕਾਨਾਂ ਵਾਲਿਆਂ ਨੂੰ ਪੈਟੀਆਂ ਬਣਾ ਕੇ ਦਿੰਦੇ ਨੇ, ਜਿਹੜੇ ਪਿੰਡਾਂ 'ਚ ਵੇਚਦੇ ਨੇ ਡਬਲ ਰੋਟੀਆਂ, ਪੈਟੀਆਂ, ਬ੍ਰੈਡ ਵਗੈਰਾ। ਸਾਰਾ ਕੰਮ ਇੱਥੇ ਆਪ ਹੀ ਬਣਾਉਂਦੇ ਨੇ।
ਆ ਦੇਖਿਓ, ਹੁਣ ਇੱਥੇ ਬਿਸਕੁਟ ਦੇਖ ਰਹੇ ਨੇ, ਇੱਕ ਵਾਰੀ ਦੇਖ ਕੇ ਚਲੇ ਗਏ। ਹੂਟਰ ਜਿਹਾ ਵੱਜਾ ਸੀ ਤੇ ਫਿਰ ਨਹੀਂ ਸੀ ਹੋਏ, ਤੇ ਬਾਅਦ 'ਚੋਂ ਫਿਰ ਇਹਨਾਂ ਰੱਖਿਆ, ਫਿਰ ਉਹਨੂੰ ਕੱਢ ਕੇ ਤੇ ਹੋਰ ਵੀ ਰੱਖ ਰਹੇ ਨੇ ਤੇ ਹੁਣ ਉੱਧਰੋਂ ਉਹ ਕੱਢ ਲਿਆਉਣਗੇ। ਜੇ ਫਰੈਂਡ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਦੱਸਣਾ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਆ ਦੇਖਿਓ, ਤੁਸੀਂ ਨਾਲ ਸਾਡੀਆਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦੇ ਰਹੇ ਜੀ, ਜਿਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਉਹ ਨਾ ਇਹ ਗਏ ਹੋਏ ਸੀ, ਸਾਡੇ ਮਨ ਦੀ ਸੇਵਾ ਲੱਗੀ ਸੀ ਤੇ ਇਹਨਾਂ ਨੇ ਬਣਾਈਆਂ ਸੀ, ਤੇ ਫਿਰ ਕਿਸੇ ਦਿਨ ਜਾਣਗੇ, ਫਿਰ ਬਣਾ ਕੇ ਲਿਆਉਣਗੇ। ਆ ਦੇਖਿਓ, ਹੁਣ ਕੱਢ ਲਿਆਂਦੇ, ਬਿਸਕੁਟ ਬਣ ਚੁੱਕੇ ਨੇ। ਤੁਹਾਨੂੰ ਸਾਰਾ ਪ੍ਰੋਸੈਸ ਅਸੀਂ ਦਿਖਾਇਆ ਹੈ, ਕਿਸ ਤਰ੍ਹਾਂ ਪੀਪੇ ਵਾਲੇ ਜਿਹਨੂੰ ਲੋਕ ਬਿਸਕੁਟ ਆਖਦੇ ਨੇ ਤੇ ਦੇਸੀ ਘਿਓ ਵਾਲੇ ਬਿਸਕੁਟ ਕਿਸ ਤਰ੍ਹਾਂ ਬਣਦੇ ਨੇ, ਇਹ ਮਸ਼ੀਨਾਂ ਰਾਹੀਂ ਦਿਖਾਉਂਦੇ ਪਏ ਆ। ਇੱਧਰ ਹੁਣ ਲਿਫਾਫੇ 'ਚ ਆ ਦੇਖੋ ਪੈਕਿੰਗ ਕਰਦੇ ਪਏ ਨੇ। ਇਹ ਸਾਡੀ ਪੈਕਿੰਗ ਹੁੰਦੀ ਪਈ। ਇਸ ਤਰ੍ਹਾਂ ਕਰਕੇ ਨਾ ਤੋਲਣੇ ਨਹੀਂ, ਇਸ ਤਰ੍ਹਾਂ ਹੀ ਦੇ ਦੇਣੇ ਆ। ਇਹ ਦੋਵੇਂ ਲਿਫਾਫਿਆਂ 'ਚ 3-3 ਕਿਲੋ ਨਾਲ ਸਾਡੇ ਬਿਸਕੁਟ ਪਾ ਦਿੱਤੇ ਸੀ। ਫਿਰ ਇਸ ਤੋਂ ਬਾਅਦ ਅਸੀਂ ਆਉਣ ਲੱਗੇ ਘਰ, ਥੋੜ੍ਹੀ ਜਿਹੀ ਕਿਤੇ ਸ਼ੋਪਿੰਗ, ਬਾਅਦ 'ਚੋਂ ਡਾਇਰੈਕਟ ਤੁਹਾਨੂੰ ਮਿਲਦੇ ਆ ਘਰ ਜਾ ਕੇ। ਘਰ ਆ ਚੁੱਕੇ ਆ, ਚਾਹ ਪਾਣੀ ਇੱਕ ਵਾਰੀ ਪੀ ਲਿਆ ਸੀ ਤੇ ਹੁਣ ਮੈਂ ਨਾ ਇੱਕ ਇਕੱਲਾ ਲਿਫਾਫਾ ਆਪਣੇ ਬੇਟੇ ਨੂੰ ਦੇਵਾਂਗੀ ਤੇ ਬਾਕੀ ਇੱਕ ਲਿਫਾਫੇ 'ਚ ਅਸੀਂ ਤਿੰਨ ਹਿੱਸੇ ਕਰਾਂਗੇ। ਸਾਰਿਆਂ ਨੂੰ ਇੱਕੋ ਜਿਹੇ ਦੇਵਾਂਗੇ, ਜਦੋਂ ਜੀਅ ਕਰੇਗਾ ਜੋ ਮਰਜ਼ੀ ਖਾ ਲੇ, ਕੋਈ ਨਾ ਹੋਵੇ ਕਿ ਸਾਨੂੰ ਥੋੜ੍ਹੇ ਮਿਲੇ, ਬਹੁਤੇ ਮਿਲੇ। ਇਸ ਕਰਕੇ ਹੁਣ ਮੈਂ ਕੱਢ ਰਹੀ ਸੀ ਡੱਬਿਆਂ 'ਚ ਤੇ ਹੋਰ ਮੈਂ ਡੱਬੇ ਲਿਆ ਕੇ ਡੈਡੀ ਨੂੰ, ਮੰਮੀ ਨੂੰ, ਆਪਣੇ ਤੇ ਅੰਸ਼ ਦੇ ਪਾ ਦਾਂਗੇ ਵੱਖਰੇ। ਤੇ ਠੀਕ ਹੈ ਫਰੈਂਡ, ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡਾ ਵੀਡੀਓ ਦੇਖਣ ਲਈ। ਤੇ ਠੀਕ ਹੈ ਫਰੈਂਡ, ਬਾਏ ਬਾਏ।